ਤੂੰ ਚਉ ਤੂੰ ਚਉ ਸੱਜਣ ਮੈਂਡਿਆ, ਤੂੰ ਚਉ ਸੱਜਣ ਮੈਂਡਿਆ, ਦੇਈ ਸਿਸ ਉਤਾਰ ਨੈਣ ਮਹੰਜੇ ਤਰਸਦੇ ਕਦ ਪਸੀ ਦੀਦਾਰ। ਸਾਧੋ ਮਨ ਕਾ ਮਾਨ ਤਿਆਗੋ, ਸਾਧੋ ਮਨ ਕਾ ਮਾਨ ਤਿਆਗੋ, ਸਾਧੋ ਮਨ ਕਾ ਮਾਨ ਤਿਆਗੋ। ਕਾਮ ਕ੍ਰੋਧ ਸੰਗਤ ਦੁਰਜਨ ਕੀ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾ ਤੇ ਅਹਨਿਸ ਭਾਗੋ, ਤਾ ਤੇ ਅਹਨਿਸ ਭਾਗੋ।
ਸਾਧੋ ਮਨ ਕਾ ਮਾਨ ਤਿਆਗੋ, ਸਾਧੋ ਮਨ ਕਾ ਮਾਨ ਤਿਆਗੋ। ਸੁਖ ਦੁਖ ਦੋਨੋਂ ਸਮ ਕਰ ਜਾਣੈ, ਸੁਖ ਦੁਖ ਦੋਨੋਂ ਸਮ ਕਰ ਜਾਣੈ, ਸੁਖ ਦੁਖ ਦੋਨੋਂ ਸਮ ਕਰ ਜਾਣੈ, ਔਰ ਮਾਨੈ ਅਪਮਾਨਾ, ਔਰ ਮਾਨੈ ਅਪਮਾਨਾ। ਹਰਖ ਸੋਗ ਤੇ ਰਹੇ ਅਤੀਤਾ, ਹਰਖ ਸੋਗ ਤੇ ਰਹੇ ਅਤੀਤਾ, ਤਿਨ ਜਗ ਤਤ ਪਛਾਨਾ। ਸਾਧੋ ਮਨ ਕਾ ਮਾਨ ਤਿਆਗੋ, ਸਾਧੋ ਮਨ ਕਾ ਮਾਨ ਤਿਆਗੋ। ਕਾਮ ਕ੍ਰੋਧ ਸੰਗਤ ਦੁਰਜਨ ਕੀ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਤੇ ਭੈ ਨਿਸਭਾਉ। ਸਾਧੋ ਮਨ ਕਾ ਮਾਨ ਤਿਆਗੋ, ਸਾਧੋ ਮਨ ਕਾ ਮਾਨ ਤਿਆਗੋ। ਉਸਤਤ ਨਿੰਦਾ ਦੋਨੋਂ ਤਿਆਗੈ, ਉਸਤਤ ਨਿੰਦਾ ਦੋਨੋਂ ਤਿਆਗੈ, ਉਸਤਤ ਨਿੰਦਾ ਦੋਨੋਂ ਤਿਆਗੈ। ਉਸਤਤ ਨਿੰਦਾ ਦੋਨੋਂ ਤਿਆਗੈ, ਉਸਤਤ ਨਿੰਦਾ ਦੋਨੋਂ ਤਿਆਗੈ, ਔਰ ਮਾਨੈ ਅਪਮਾਨਾ, ਔਰ ਮਾਨੈ ਅਪਮਾਨਾ।
ਉਸਤਤ ਨਿੰਦਾ ਦੋਨੋਂ ਤਿਆਗੈ, ਉਸਤਤ ਨਿੰਦਾ ਦੋਨੋਂ ਤਿਆਗੈ, ਔਰ ਮਾਨ ਅਪਮਾਨਾ, ਔਰ ਮਾਨ ਅਪਮਾਨਾ। ਜਨ ਨਾਨਕ ਖੇਲ ਕਠਨ ਹੈ, ਜਨ ਨਾਨਕ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ, ਕਿਨਹੂ ਗੁਰਮੁਖ ਜਾਣਾ। ਸਾਧੋ ਮਨ ਕਾ ਮਾਨ ਤਿਆਗੋ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾ ਤੇ ਅਹਨਿਸ ਧਾਰੋ। ਸਾਧੋ ਮਨ ਕਾ ਮਾਨ ਤਿਆਗੋ, ਸਾਧੋ ਮਨ ਕਾ, ਸਾਧੋ ਮਨ ਕਾ, ਸਾਧੋ ਮਨ ਕਾ ਮਾਨ ਤਿਆਗੋ।
ਸਾਧੋ ਮਨ ਕਾ ਮਾਨ ਤਿਆਗੋ। ਕਿਸੇ ਨੇ ਅਰਜ਼ ਕੀਤੀ, ਮਹਾਰਾਜ ਜੀ, ਸਾਧ ਤੇ ਸੰਤ ਵਿੱਚ ਕੀ ਫਰਕ ਹੈ? ਮੈਂ ਬੜੀ ਜਗ੍ਹਾ ਅਰਜ਼ ਕੀਤੀ, ਪਰ ਮੈਨੂੰ ਆਧਾਰ ਨਹੀਂ ਮਿਲਿਆ। ਵੇਖੋ, ਹੁਣ ਪਰਮੇਸ਼ਰ ਆਪ ਸੱਜੇ ਸਨ, ਫਰਮਾਂਦੇ ਨੇ, ਜਿਹੜਾ ਸਾਧ ਹੁੰਦਾ ਨਾ ਸਾਧ, ਉਹ ਸਾਧ ਬਣਨ ਤੋਂ ਪਹਿਲੇ ਉਹਦਾ ਇੱਕ ਸਮਾਨਿਆ ਜਿਹਾ ਜੀਵਨ ਹੁੰਦਾ। ਉਹਦੇ ਕੋਲੋਂ ਮਾੜੇ ਚੰਗੇ ਕੰਮ ਵੀ ਹੁੰਦੇ ਨੇ। ਉਹ ਇਸ ਰਸਤੇ ਚੋਂ ਨਿਕਲ ਕੇ ਸਾਧ ਬਣਦਾ, ਫਿਰ ਉਹਦੀ ਜਦੋਂ ਬਿਰਤੀ ਬਹੁਤ ਉੱਚੀ ਚੱਲ ਜਾਂਦੀ ਹੈ, ਪਰਮੇਸ਼ਰ ਦੇ ਨਾਲ ਜੁੜ ਜਾਂਦੀ ਹੈ, ਉਹ ਫਿਰ ਸੰਤ ਬਣ ਜਾਂਦਾ। ਤੇ ਜਿਹੜਾ ਸੰਤ ਹੁੰਦਾ ਨਾ ਸੰਤ, ਉਹਦੀ ਬੜੀ ਉੱਚੀ ਪਦਵੀ ਹੁੰਦੀ ਹੈ। ਤੇ ਜਦੋਂ ਸਾਧ ਸੰਤ ਤੋਂ ਪਹਿਲੇ ਉਹਦੇ ਕੋਲੋਂ ਮਾੜੇ ਕੰਮ ਹੋਏ ਹੁੰਦੇ ਨੇ ਨਾ, ਤੇ ਜਿਹੜਾ ਉਹਦੀ ਨਿੰਦਿਆ ਕਰਦਾ ਨਾ ਕਿਸੇ ਸਾਧ, ਕਿਸੇ ਸੰਤ ਦੀ, ਉਹ ਮਾੜੇ ਕੰਮਾਂ ਦਾ ਭਾਰ ਆਪਣੇ ਸਿਰ ਚੁੱਕ ਲੈਂਦਾ। ਇਸ ਕਰਕੇ ਕਿਸੇ ਦੀ ਨਿੰਦਿਆ ਤੋਂ ਬਚੀਏ, ਬਸ ਗੁਰਾਂ ਦੇ ਚਰਨਾਂ ਨਾਲ ਜੁੜੀਏ, ਗੁਰਾਂ ਦੇ ਚਰਨਾਂ ਨਾਲ ਜੁੜੀਏ। ਪਤਾ ਨਹੀਂ ਕਿੰਨੀ ਕੁ ਮਜਬੂਰੀ 'ਚ ਕੋਈ ਕੀ ਕਰ ਰਿਹਾ ਹੈ। ਅਸੀਂ ਆਪਣਾ ਆਪ ਸੁਧਾਰੀਏ। ਗਰੀਬ ਨਵਾਜ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ਿਆ ਜੇ, ਸਾਨੂੰ ਦਰਸ਼ਨ ਬਖਸ਼ਿਆ ਜੇ, ਸਾਨੂੰ ਸਾਧਗੀ ਦੇ ਰਸਤੇ ਤੇ ਚੱਲਣ ਦਾ ਬਲ ਬਖਸ਼ਿਆ ਜੇ। ਇਹ ਅਸੀਂ ਅਰਜ਼ ਕਰੀਏ ਇੱਥੇ ਆ ਕੇ।